ਆ ਹੁਣ ਵੀਰੇ ਆਪਾਂ ਬੇਰੀ ਦੇ ਵਿੱਚ ਕੱਦੂ ਕੀਤਾ ਹੋਇਆ, ਹੁਣ ਸ਼ੁਰੂ ਹੋਈ ਹੈ ਤੜਾਈ ਥੋੜ੍ਹੇ ਦਿਨ ਪਹਿਲਾਂ, ਤੇ ਸਟ੍ਰਾਬੇਰੀ ਦੇ ਵਾਸਤੇ ਖੇਤ ਖਾਲੀ ਛੱਡਿਆ, ਅਗਲੇ ਮਹੀਨੇ ਸਟ੍ਰਾਬੇਰੀ ਲੱਗੂਗੀ, ਇੱਕ ਏਕੜ ਸਟ੍ਰਾਬੇਰੀ ਕਰਾਂਗੇ। ਤੇ ਮਿਰਚ ਵਗੈਰਾ ਦੀ ਵੀ ਹੁਣ ਪਟਾਈ ਇੱਕ ਵਾਰ ਹੋ ਚੁੱਕੀ ਹੈ। ਬਾਹਰ ਜਾ ਕੇ ਵੀ ਕਰਨਾ, ਉੱਥੋਂ ਨਾਲੋਂ ਚਲੋ ਇੱਥੇ ਆਪਦੇ ਪਰਿਵਾਰ ਦੇ ਵਿੱਚ ਬੈਠੇ ਨਾਲ ਪਰਿਵਾਰ ਮਦਦ ਕਰਦਾ ਤੇ ਪਰਿਵਾਰ ਨਾਲ ਰਲ ਮਿਲ ਕੇ ਸਾਰੇ। ਮੁਨਾਫਾ ਵੀਰੇ ਕਣਕ ਝੋਨੇ ਨਾਲੋਂ ਥੋੜ੍ਹਾ ਜਿਹਾ ਫਰਕ ਹੈਗਾ ਜ਼ਿਆਦਾ, ਤੇ ਵੀ ਪਰਿਵਾਰ ਗੁਜ਼ਾਰੇ ਵਾਸਤੇ ਜਿਵੇਂ ਖਰਚੇ ਦਿਨੋਂ ਦਿਨ ਆਪਣੇ ਵੱਧ ਰਹੇ ਆ, ਉਹਦੇ ਵਾਸਤੇ ਆਮਦਨ ਵੀ ਥੋੜ੍ਹੀ ਬਹੁਤੀ ਵਧਾਉਣੀ ਜ਼ਰੂਰੀ ਹੈ। ਹਰੇਕ ਪਰਿਵਾਰ ਦੇ ਜੀਅ ਕੋਲੇ ਘਰੇ ਮੋਬਾਈਲ ਹੈ ਜਾਂ ਹੋਰ ਖਰਚੇ ਆਪਣੇ ਸਾਰੇ ਵੱਧ ਰਹੇ ਆ, ਉਹਦੇ ਕਰਕੇ ਆਮਦਨ ਵੀ ਵਧੂਗੀ ਤਾਂ ਥੋੜ੍ਹਾ ਬਹੁਤਾ ਹੋਊ। ਫਿਰ ਇਹ ਬਾਹਰਲੀ ਤਕਨੀਕ ਨਾਲ ਹਰੇਕ ਜੀਅ ਨੂੰ ਘਰਦਿਆਂ ਨੂੰ ਕੰਮ ਕਰਨਾ ਪੈਂਦਾ। ਤੇ ਉਹਦੇ ਵਿੱਚ ਆਪਾਂ ਨੂੰ ਕਾਫੀ ਟਾਈਮ ਹੋ ਗਿਆ, ਪੱਚੀ ਸਾਲ ਹੋ ਗਿਆ ਇਸ ਕੰਮ ਦੇ ਵਿੱਚ ਆਇਆਂ ਨੂੰ, ਹਾਂ ਬਾਗ ਲੱਗੇ ਨੂੰ ਵੀ ਹੋ ਗਿਆ। ਤੇ ਨਾਲ ਜਿਹੜਾ ਕੱਦੂਆਂ ਦਾ ਖੇਤ ਦੇਖ ਰਹੇ ਹੋ, ਇਹ ਆਪਾਂ ਇਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਜਾਂ ਕੋਈ ਖਾਦ ਵਗੈਰਾ ਨਹੀਂ ਵਰਤਦੇ, ਆਰਗੈਨਿਕ ਕੱਦੂ ਵਗੈਰਾ ਸਾਰੇ ਆਰਗੈਨਿਕ ਹੈ।
ਸਾਰੇ ਆਰਗੈਨਿਕ
ਕਾਰਨ ਇਹਦਾ ਇਹ ਆ, ਪੱਚੀ ਸਾਲ ਤੋਂ ਆਪਾਂ ਇਹਦੇ ਵਿੱਚ ਕੋਈ ਨਾ ਕੈਮੀਕਲ ਵਰਤਣਾ ਕਰਕੇ ਬੇਰੀ ਦੇ ਪੱਤੇ ਪੁੱਤੇ ਡਿੱਗ ਕੇ ਗਡੋਏ, ਇੱਥੇ ਗਡੋਆ ਬਹੁਤ ਤਿਆਰ ਹੋ ਗਿਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ ਫਿਰੋਜ਼ਪੁਰ ਟੈਲੀਵਿਜ਼ਨ ਨਾਲ ਤੇ ਮੈਂ ਹਾਂ ਪਰਮਜੀਤ ਸਖਾਣਾ। ਅੱਜ ਤੁਹਾਨੂੰ ਉਸ ਨੌਜਵਾਨ ਕਿਸਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੇ ਮਹਿਜ ਹੀ ਢਾਈ ਏਕੜ ਆਪਣੀ ਜ਼ਮੀਨ ਅਤੇ ਕੁਝ ਠੇਕੇ ਤੇ ਲੈ ਕੇ ਫਸਲ ਜਿਹੜੀ ਆ ਉਹ ਬੀਜਦਾ, ਫਸਲ ਵੀ ਜਿਹੜੀ ਆ ਉਹ ਆਰਗੈਨਿਕ ਬੀਜੀ ਜਾ ਰਹੀ ਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ। ਅਸੀਂ ਇਸ ਖੇਤ ਵਿੱਚ ਮੌਜੂਦ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਨੌਜਵਾਨ ਕਿਸਾਨ ਨੇ ਆਪਣੇ ਖੇਤ ਵਿੱਚ ਬੇਰੀਆਂ ਲਗਾਈਆਂ ਹੋਈਆਂ, ਬੇਰੀਆਂ ਦੇ ਨਾਲ ਨਾਲ ਕੱਦੂ ਦੀ ਫਸਲ ਵੀ ਜਿਹੜੀ ਆ ਉਹ ਬੀਜੀ ਹੋਈ ਆ। ਆਰਗੈਨਿਕ ਕੱਦੂ ਜਿਹੜੇ ਆ ਉਹ ਲਗਾਏ ਹੋਏ ਆ। ਇਸ ਤੋਂ ਇਲਾਵਾ ਇਹ ਨੌਜਵਾਨ ਕਿਸਾਨ ਮਿਰਚਾਂ ਦੀ ਖੇਤੀ ਕਰਦਾ, ਸਟ੍ਰਾਬੇਰੀ ਦੀ ਖੇਤੀ ਕਰਦਾ, ਤਾਂ ਕਈ ਫਸਲਾਂ ਜਿਹੜੀਆਂ ਸਾਲ ਵਿੱਚ ਲੈਂਦਾ, ਤਾਂ ਵਧੀਆ ਗੁਜ਼ਾਰਾ ਜਿਹੜਾ ਉਹ ਆਪਣਾ ਕਰ ਰਿਹਾ। ਮਹਿਜ ਹੀ ਪੰਜ ਪੜ੍ਹਿਆ ਹੈ ਇਹ ਕਿਸਾਨ, ਕੋਈ ਜ਼ਿਆਦਾ ਨਹੀਂ, ਮਹਿਜ ਪੰਜ ਜਮਾਤਾਂ ਜਿਹੜਾ ਉਹ ਇਹ ਕਿਸਾਨ ਪੜ੍ਹਿਆ ਹੋਇਆ। ਘੱਟ ਪੜ੍ਹਨ ਦੇ ਬਾਵਜੂਦ ਵੀ ਉਸਨੇ ਚੰਗਾ ਆਪਣਾ ਕਾਰੋਬਾਰ ਜਿਹੜਾ ਉਹ ਪੰਜਾਬ ਵਿੱਚ ਚਲਾਇਆ ਹੋਇਆ। ਤਾਂ ਫਿਰੋਜ਼ਪੁਰ ਦੇ ਪਿੰਡ ਤੂਤ ਦਾ ਰਹਿਣ ਵਾਲਾ ਇਹ ਕਿਸਾਨ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਤੂਤ ਦੀਆਂ ਹਨ, ਜਿੱਥੇ ਇਸ ਨੌਜਵਾਨ ਵੱਲੋਂ ਆਰਗੈਨਿਕ ਖੇਤੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਾਂ ਸਾਡੇ ਨਾਲ ਉਹ ਨੌਜਵਾਨ ਕਿਸਾਨ ਵੀ ਮੌਜੂਦ ਆ, ਗੱਲਬਾਤ ਕਰ ਲੈਣਾ। ਵੀਰ, ਕੀ ਨਾਮ ਕੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਲਖਵਿੰਦਰ ਸਿੰਘ ਜੀ, ਕਿਹੜੀ ਕਿਹੜੀ ਖੇਤੀ ਇਸ ਟਾਈਮ ਹੋ ਰਹੀ ਹੈ?
ਆ ਹੁਣ ਵੀਰੇ ਆਪਾਂ ਬੇਰੀ ਦੇ ਵਿੱਚ ਕੱਦੂ ਕੀਤਾ ਹੋਇਆ, ਹੁਣ ਸ਼ੁਰੂ ਹੋਈ ਹੈ ਤੜਾਈ ਥੋੜੇ ਦਿਨ ਪਹਿਲਾਂ, ਤੇ ਸਟ੍ਰਾਬੇਰੀ ਦੇ ਵਾਸਤੇ ਖੇਤ ਖਾਲੀ ਛੱਡਿਆ, ਅਗਲੇ ਮਹੀਨੇ ਸਟ੍ਰਾਬੇਰੀ ਲੱਗੂਗੀ, ਇੱਕ ਏਕੜ ਸਟ੍ਰਾਬੇਰੀ ਕਰਾਂਗੇ। ਤੇ ਮਿਰਚ ਵਗੈਰਾ ਦੀ ਵੀ ਹੁਣ ਪਟਾਈ ਇੱਕ ਵਾਰ ਹੋ ਚੁੱਕੀ ਹੈ।
ਜੇ ਜ਼ਮੀਨ ਦੀ ਗੱਲ ਕਰੀਏ ਤਾਂ ਟੋਟਲ ਕਿੰਨੀ ਜ਼ਮੀਨ ਹੈ?
ਆਪਣੇ ਕੋਲੇ ਆਪਦੀ ਤਾਂ ਢਾਈ ਕੁ ਏਕੜ ਆ ਬਾਈ ਜੀ, ਤੇ ਕੁਛ ਵੀ ਠੇਕੇ ਤੇ ਲੈ ਕੇ ਟੋਟਲ ਦਸ ਕਿੱਲੇ ਦੀ ਖੇਤੀ ਕਰਦੇ ਆ।
ਗੁਜ਼ਾਰਾ ਵਧੀਆ ਹੋ ਰਿਹਾ?
ਟਾਈਮ ਪਾਸ ਹੋ ਰਿਹਾ ਬਾਈ, ਪਰਿਵਾਰ ਪਾਲ ਰਹੇ।
ਹੂੰ
ਹਾਂਜੀ, ਬਾਹਰ ਜਾ ਕੇ ਵੀ ਕਰਨਾ, ਉੱਥੋਂ ਨਾਲੋਂ ਚਲੋ ਇੱਥੇ ਆਪਦੇ ਪਰਿਵਾਰ ਦੇ ਵਿੱਚ ਬੈਠੇ ਨਾਲ ਪਰਿਵਾਰ ਮਦਦ ਕਰਦਾ, ਤੇ ਪਰਿਵਾਰ ਨਾਲ ਰਲ ਮਿਲ ਕੇ ਸਾਰੇ ਕਰ ਰਹੇ।
ਹੂੰ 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 ਕਿੰਨਾ ਕੁ ਮੁਨਾਫਾ ਜਿਹੜਾ ਹੋ ਜਾਂਦਾ?
ਮੁਨਾਫਾ ਵੀਰੇ ਕਣਕ ਝੋਨੇ ਨਾਲੋਂ ਥੋੜ੍ਹਾ ਜਿਹਾ ਫਰਕ ਹੈਗਾ ਜ਼ਿਆਦਾ, ਤੇ ਵੀ ਪਰਿਵਾਰ ਗੁਜ਼ਾਰੇ ਵਾਸਤੇ ਜਿਵੇਂ ਖਰਚੇ ਦਿਨੋਂ ਦਿਨ ਆਪਣੇ ਵੱਧ ਰਹੇ ਆ, ਉਹਦੇ ਵਾਸਤੇ ਆਮਦਨ ਵੀ ਥੋੜ੍ਹੀ ਬਹੁਤੀ ਵਧਾਉਣੀ ਜ਼ਰੂਰੀ ਹੈ।
ਬਿਲਕੁਲ।
ਹਰੇਕ ਪਰਿਵਾਰ ਦੇ ਜੀਅ ਕੋਲੇ ਘਰੇ ਮੋਬਾਈਲ ਆ ਜਾਂ ਹੋਰ ਖਰਚੇ ਆਪਣੇ ਸਾਰੇ ਵੱਧ ਰਹੇ ਆ, ਉਹਦੇ ਕਰਕੇ ਆਮਦਨ ਵੀ ਵਧੂਗੀ ਤਾਂ ਥੋੜ੍ਹਾ ਬਹੁਤਾ ਹੋਣਾ। ਫਿਰ ਇਹ ਬਾਹਰਲੀ ਤਕਨੀਕ ਨਾਲ ਹਰੇਕ ਜੀਅ ਨੂੰ ਘਰ ਦੇ ਨੂੰ ਕੰਮ ਕਰਨਾ ਪੈਣਾ। ਸਹੀ ਹੈ, ਉਹਦੇ ਨਾਲ ਵੀ ਪਰਿਵਾਰ ਵੀ ਪੂਰਾ ਸਾਥ ਦਿੰਦਾ ਤੇ ਸੋਹਣਾ ਵੀ ਕਰ ਰਹੇ।
ਜ਼ਰੂਰੀ ਹੁੰਦਾ ਕਿ ਅਗਰ ਪਰਿਵਾਰ ਸਾਥ ਦੇਵੇ ਫਿਰ ਬੰਦਾ ਕਿਤੇ ਨਾ ਕਿਤੇ ਪਹੁੰਚ ਜਾਂਦਾ।
ਜੀ ਜੀ ਜੀ। ਤੇ ਉਹਦੇ ਵਿੱਚ ਆਪਾਂ ਨੂੰ ਕਾਫੀ ਟਾਈਮ ਹੋ ਗਿਆ, ਪੱਚੀ ਸਾਲ ਹੋ ਗਏ ਇਸ ਕੰਮ ਦੇ ਵਿੱਚ ਆਇਆਂ ਨੂੰ, ਬਾਗ ਲੱਗੇ ਨੂੰ ਵੀ ਹੋ ਗਿਆ। ਤੇ ਨਾਲ ਜਿਹੜਾ ਕੱਦੂਆਂ ਦਾ ਖੇਤ ਦੇਖ ਰਹੇ ਹੋ, ਇਹ ਆਪਾਂ ਇਹਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਜਾਂ ਕੋਈ ਖਾਦ ਵਗੈਰਾ ਨਹੀਂ ਵਰਤਦੇ, ਆਰਗੈਨਿਕ ਕੱਦੂ ਵਗੈਰਾ ਸਾਰੇ ਆਰਗੈਨਿਕ ਹੈ।
ਸਾਰੇ ਆਰਗੈਨਿਕ
ਕਾਰਨ ਇਹਦਾ ਇਹ ਆ, ਪੱਚੀ ਸਾਲ ਤੋਂ ਆਪਾਂ ਇਹਦੇ ਵਿੱਚ ਕੋਈ ਨਾ ਕੈਮੀਕਲ ਵਰਤਣਾ ਕਰਕੇ ਬੇਰੀ ਦੇ ਪੱਤੇ ਪੁੱਤੇ ਡਿੱਗ ਕੇ ਗੜੋਏ, ਇੱਥੇ ਗਡੋਆ ਬਹੁਤ ਤਿਆਰ ਹੋ ਗਏ, ਉਹ ਆਟੋਮੈਟਿਕ ਹੀ ਥੱਲਿਓਂ ਖੁਰਾਕ ਮਿਲ ਰਹੀ ਹੈ ਬਈ। ਕੋਈ ਮਿੱਟੀ ਵੀ ਲਿਜਾ ਕੇ ਇਸ ਖੇਤ ਦੀ ਟੈਸਟ ਕਰਵਾ ਸਕਦਾ, ਕੋਈ ਚੱਕਰ ਨਹੀਂ।
ਠੀਕ। ਤੇ ਇਸ ਦਾ ਮੰਡੀਕਰਨ ਫਿਰ ਕਿੱਥੇ ਕਰਦੇ ਹੋ?
ਮੰਡੀਕਰਨ ਤਾਂ ਵੀਰੇ ਹੁਣ ਆਮ ਮੰਡੀਆਂ ਦੇ ਵਿੱਚ ਹੀ ਜਾ ਰਹੇ ਆ, ਪਰ ਉਹਦਾ ਜਿਵੇਂ ਹੁਣ ਆਪਾਂ ਆਰਗੈਨਿਕ ਆ ਵੀ ਖਰੀਦਣ ਵਾਲਾ ਵੀ ਗਧੇ ਘੋੜੇ ਦਾ ਇੱਕ ਹੀ ਰੇਟ ਆ, ਮੁੱਲ ਆ। ਆਪਾਂ ਜਿਵੇਂ ਹੁਣ ਮੰਡੀ ਦੇ ਵਿੱਚ ਹੀ ਕਰ ਰਹੇ ਆ, ਪਰ ਖਰੀਦਣ ਵਾਲਾ ਤਾਂ ਉਸੇ ਰੇਟ ਹੀ ਖਰੀਦ ਰਿਹਾ, ਆਮ ਰੇਟ ਹੀ। ਤੇ ਇੱਕ ਪਾਸੇ ਜ਼ਹਿਰ ਵਾਲਾ ਆ ਰਿਹਾ ਕੱਦੂ ਅੱਜ ਕੱਲ੍ਹ ਜਾਂ ਸਪਰੇਆਂ ਵਾਲਾ ਆ ਰਿਹਾ, ਇੱਕ ਪਾਸੇ ਆਰਗੈਨਿਕ ਹੈ। ਪਰ ਇਹ ਜਿਹੜਾ ਬੰਦਾ ਇੱਕ ਵੀ ਖਾ ਕੇ ਇੱਥੋਂ ਮੇਰੇ ਕੋਲੋਂ ਖੁਦ ਬੰਦੇ ਜੁੜੇ ਆ, ਲੈ ਕੇ ਜਾਂਦੇ ਆ, ਪਰ ਉਹ ਖਾਦ ਖਾਣ ਦਾ ਵੱਖਰਾ ਹੀ ਸਵਾਦ ਤੇ ਵੱਖਰਾ ਹੀ ਟੇਸਟ ਆਉਂਦਾ।
ਹੂੰ ਬਾਕੀਆਂ ਫਸਲਾਂ ਦਾ ਵੀ ਮੰਡੀਕਰਨ ਇਸੇ ਤਰ੍ਹਾਂ ਹੀ ਕਰਦੇ?
ਮੰਡੀਕਰਨ ਹਾਂ, ਸਟ੍ਰਾਬੇਰੀ ਵਗੈਰਾ ਵੀ ਬਈ ਉਹ ਕੁਛ ਆਰਡਰ ਤੇ ਹੁੰਦੀ ਹੈ, ਜਿਵੇਂ ਪੈਲਸਾਂ 'ਚ ਮੈਂ ਵਿਆਹ ਵੂ ਆ ਜਾਂਦੇ ਆ ਜੀ, ਕੁਛ ਹੋਰ ਦੁਕਾਨਾਂ ਤੇ ਜਾਂ ਕੁਛ ਵੀ ਸਿੱਧੇ ਕਸਟਮਰ ਆਪਣੇ ਨਾਲ ਜੁੜੇ ਸੀ ਪਿੱਛੇ, ਉਹ ਆਪਾਂ ਆਪ ਡਿਲੀਵਰੀ ਕਰ ਸਕਦੇ ਹਾਂ ਸਿੱਧੀ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਆਪਾਂ ਕੋਈ ਇੱਕ ਦੋ ਟਿਕਾਣੇ ਫਿਰੋਜ਼ਪੁਰ ਦੇ ਵਿੱਚ ਬਣਾ ਕੇ ਤੇ ਆਪਾਂ ਮੰਡੀਕਰਨ ਸ਼ੁਰੂ ਆਪ ਕਰਾਂਗੇ।
ਹੂੰ ਇਸ ਤੋਂ ਬਾਅਦ ਹੁਣ ਜਿਵੇਂ ਹੁਣ ਕੱਦੂਆਂ ਦੀ ਤੁਸੀਂ ਖੇਤੀ ਕੀਤੀ ਹੋਈ ਹੈ, ਇਸ ਤੋਂ ਬਾਅਦ ਕਿਹੜੀ ਕਿਹੜੀ ਖੇਤੀ ਇੱਥੇ ਕੀਤੀ ਜਾਵੇ? ਕਿ ਟੋਟਲ ਜੇ ਫਸਲਾਂ ਦੀ ਗੱਲ ਕਰੀਏ ਤਾਂ ਸਾਲ ਵਿੱਚ ਕਿੰਨੀਆਂ ਫਸਲਾਂ ਲੈ ਲੈਂਦੇ ਹੋ?
ਦੋ ਤੋਂ ਤਿੰਨ ਫਸਲਾਂ ਆਉਂਦੀਆਂ ਜੀ।
ਦੋ ਤੋਂ ਤਿੰਨ ਫਸਲਾਂ।
ਹਾਂਜੀ ਹਾਂਜੀ।
ਤੇ ਕੋਈ ਸਬਸਿਡੀ ਵਗੈਰਾ ਮਿਲ ਰਹੀ?
ਨਹੀਂ, ਸਬਸਿਡੀ ਨਹੀਂ ਮਿਲ ਰਹੀ ਬਾਈ ਜੀ। ਹੁਣ ਇਸ ਪੱਚੀਆਂ ਸਾਲਾਂ ਦੇ ਵਿੱਚ ਇੱਕ ਦੋ ਇੱਕ ਵਾਰੀ ਸਬਸਿਡੀ ਆਈ ਹੈ ਸਾਡੇ ਕੋਲੇ, ਕੋਈ ਸਬਸਿਡੀ ਨਹੀਂ ਆ। ਸਬਸਿਡੀ ਦੇ ਨਾਂ ਤੇ ਤਾਂ ਅਫਸਰ ਪਿੱਛੇ ਹਟਦੇ, ਨਾ ਕੋਈ ਮਹਿਕਮਾ ਸਪੋਰਟ ਕਰ ਰਿਹਾ, ਨਾ ਹੋਰਟੀਕਲਚਰ, ਨਾ ਖੇਤੀਬਾੜੀ, ਕਿਸੇ ਤਰ੍ਹਾਂ ਦਾ ਵੀ ਆਪਣੇ ਨਾਲ ਕੋਈ ਸਹਿਯੋਗ ਨਹੀਂ ਹੈ। ਹਾਂ, ਜਿਹੜਾ ਮਿਰਚ ਦੀ ਮੰਡੀਕਰਨ ਦੀ ਗੱਲ ਕੀਤੀ ਹੈ, ਇਸ ਵਾਰ ਮਿਰਚ ਵੀ ਰੁਲੀ ਹੈ, ਉਹਦੇ ਰੇਟ ਘਟੇ ਆ। ਮਿਰਚ ਦੇ ਦਸ ਬਾਰਾਂ ਰੁਪਏ ਰੇਟ ਸੀਗਾ ਤੇ ਉਸ ਤੋਂ ਬਾਅਦ ਛੇ ਸੱਤ ਰੁਪਏ ਤੜਾਈ ਹੈ। ਹੁਣ ਪੰਜਾਬ ਐਗਰੋ ਨੇ ਵੀ ਰੇਟ ਇਸ ਵਾਰ ਚ ਬਾਈ ਰੁਪਏ ਜਾਂ ਤੇਈ ਰੁਪਏ ਕੱਢੇ ਸੀਗੇ, ਪਰ ਉਹ ਕਾਗਜ਼ਾਂ 'ਚ ਰੇਟ ਕੱਢ ਦਿੰਦੇ, ਫਸਲ ਨਹੀਂ ਖਰੀਦਦੇ, ਜੋ ਕਿ ਯੂਨਿਟ ਇਹਨਾਂ ਦਾ ਪੰਜਾਬ ਐਗਰੋ ਦਾ ਬੋਰ ਲੱਗਿਆ ਹੋਇਆ, ਤੇ ਉਹੀ ਯੂਨਿਟ ਇੱਥੇ ਫਿਰੋਜ਼ਪੁਰ ਦੇ ਵਿੱਚ ਹੋਵੇ ਤਾਂ ਇੱਥੇ ਦਸ ਤੋਂ ਪੰਦਰਾਂ ਹਜ਼ਾਰ ਏਕੜ ਫਿਰੋਜ਼ਪੁਰ ਦੇ ਵਿੱਚ ਮਿਰਚ ਲੱਗਦੀ ਹੈ, ਤੇ ਇੱਥੇ ਜ਼ਿਮੀਂਦਾਰ ਕੇ ਏਕੜ ਦੋ ਕੇ ਏਕੜ ਵਾਲੇ ਛੋਟੇ ਨੂੰ ਜਾਣਾ ਸੌਖਾ, ਜਾਂ ਆਪਦਾ ਕੋਈ ਸੈਂਟਰ ਬਣਾਵੇ, ਤੇ ਪਰ ਇਹੋ ਜਿਹਾ ਕੁਛ ਨਹੀਂ, ਉਹ ਵੀ ਨਹੀਂ ਹੋ ਰਿਹਾ। ਹਵਾ 'ਚ ਗੱਲਾਂ ਕਹਿ ਲਓ ਜਾਂ ਕੁਛ ਕਹਿ ਲਓ। ਹਾਂ, ਵੀ ਜਿਵੇਂ ਹੁਣ ਆਪਾਂ ਗੱਲ ਕਰੀਏ, ਪੰਜਾਬ ਐਗਰੋ ਨੇ ਪਿੱਛੇ ਜੇ ਹੁਣ ਕਿੰਨੂ ਰੁਲਿਆ ਇਸ ਵਾਰ ਪੰਜ ਰੁਪਏ ਕਿਲੋ ਤੋਂ ਦਸ ਰੁਪਏ ਕਿਲੋ, ਤੇ ਜਦੋਂ ਕੋਲਡ ਡਰਿੰਕ ਦੀ ਬੋਤਲ ਵੀਰੇ ਨੱਬੇ ਰੁਪਏ ਦੀ ਅਸੀਂ ਕੋਕਾ ਕੋਲਾ ਦੀ ਵਿਕ ਸਕਦੀ ਹੈ, ਜੇ ਉਹੀ ਪੰਜਾਬ ਐਗਰੋ ਕਿੰਨੂ ਖਰੀਦ ਕੇ ਉਹਦਾ ਜੂਸ ਪੈਕਿੰਗ ਕਰਕੇ ਬਾਜ਼ਾਰ 'ਚ ਤਾਰਦਾ, ਮਾਰਕਫੈਡ ਕਰ ਤਾਰਦਾ, ਕਿਉਂ ਉਹ ਜਿਵੇਂ ਆ ਹਰੇਕ ਗ੍ਰਾਹਕ ਤੱਕ ਪਹੁੰਚ ਨਹੀਂ ਸਕਦਾ ਸੀ, ਨਾਲੇ ਜ਼ਿਮੀਂਦਾਰ ਜਿਨ੍ਹਾਂ ਨੇ ਬਾਗ ਲੱਗਿਆ ਉਹ ਉਹ ਬਚਦੇ। ਪਰ ਇਸ ਪਾਸੇ ਸਰਕਾਰਾਂ ਦਾ ਧਿਆਨ ਕੋਈ ਨਹੀਂ ਗਾ, ਤੇ ਬਸ ਚੰਡੀਗੜ੍ਹ ਤੱਕ ਸੀਮਿਤ ਰਹਿ ਜਾਂਦੇ ਐਲਾਨ, ਪਰ ਇੱਥੇ ਜ਼ਮੀਨੀ ਹਕੀਕਤ ਕੁਛ ਹੋਰ।
ਪਰਿਵਾਰ ਵਿੱਚ ਕੌਣ ਕੌਣ ਆ?
ਹਾਂ, ਅਸੀਂ ਦੋ ਬ੍ਰਦਰ ਹਾਂ ਜੀ, ਇੱਕ ਸਿਸਟਰ ਹੈ, ਮੈਰਿਡ ਹੈ ਜੀ, ਤੇ ਛੋਟਾ ਬ੍ਰਦਰ ਇਲੈਕਟ੍ਰੀਸ਼ਨ ਦਾ ਕੰਮ ਕਰਦਾ, ਤੇ ਮੇਰੇ ਦੋ ਬੱਚੇ ਆ, ਬੇਟੀ ਨੌਵੀਂ ਚ ਪੜ੍ਹਦੀ ਹੈ, ਬੇਟਾ ਸੱਤਵੀਂ ਕਲਾਸ ਚ ਪੜ੍ਹਦਾ ਜੀ, ਵਾਈਫ ਹੈ, ਸਾਰਾ ਡੈਡੀ, ਹਾਂ ਸਾਰਾ ਸਾਰਾ ਪਰਿਵਾਰ।
ਪੂਰਾ ਪਰਿਵਾਰ ਹੀ ਫਿਰ ਇੱਥੇ ਮਿਹਨਤ ਕਰਦੇ ਜਾਂ ਲੇਬਰ ਵੀ ਲਗਾਉਣੀ ਪੈਂਦੀ?
ਲੇਬਰ ਵੀ ਲੱਗਦੀ ਹੈ ਵੀਰੇ ਨਾਲ ਟਾਈਮ ਟਾਈਮ ਤੇ, ਜਦੋਂ ਜ਼ਰੂਰਤ ਪੈਂਦੀ ਰਹਿੰਦੀ ਹੈ ਉਸ ਟਾਈਮ ਤੇ।
ਜ਼ਿਆਦਾਤਰ ਆਪ ਹੀ ਕਰਦੇ
ਹਾਂ, ਜ਼ਿਆਦਾਤਰ ਆਪ ਹੀ ਕੁਛ, ਪਰ ਲੇਬਰਾਂ ਦੀ ਲੋੜ ਪੈਂਦੀ ਹੈ ਵੀਰੇ।
ਹੂੰ।
ਹਾਂਜੀ,
ਕੀ ਛੋਟੇ ਕਿਸਾਨਾਂ ਨੂੰ ਇਸ ਪਾਸੇ ਆਉਣਾ ਚਾਹੀਦਾ?
ਪਰ ਆਉਣਾ ਚਾਹੀਦਾ, ਪਰ ਮੰਡੀਕਰਨ ਖੁਦ ਆਪ ਕਰਨਾ ਚਾਹੀਦਾ ਵੇਚਣ ਵਾਸਤੇ। ਕੋਈ ਆਪ ਦਾ ਟਿਕਾਣਾ ਬਣਾ ਕੇ ਇੱਕ ਫਸਲ ਦੀ ਬਜਾਏ, ਇੱਕ ਏਕੜ ਸਾਰਾ ਲਾਉਣ ਦੀ ਬਜਾਏ ਉਹ 'ਚ ਚਾਰ ਪੰਜ ਫਸਲਾਂ ਤਿਆਰ ਹੋਣ, ਚਾਰ ਪੰਜ ਸਬਜ਼ੀਆਂ, ਉਹ ਬੰਦਾ ਆਪ ਦਾ ਟਿਕਾਣਾ ਹੋਵੇ, ਉੱਥੇ ਜਾ ਕੇ ਆਪ ਵੇਚੇ, ਫਿਰ ਤਾਂ ਫਾਇਦਾ। ਜੇ ਮੰਡੀ ਲੈ ਕੇ ਜਾਣੀ, ਮੰਡੀ ਵਾਸਤੇ ਕੋਈ ਫਾਇਦਾ ਨਹੀਂ।
ਤਾਂ ਬਿਲਕੁਲ ਇਹ ਸੀ ਉਹ ਨੌਜਵਾਨ ਕਿਸਾਨ ਜਿਸ ਵੱਲੋਂ ਆਰਗੈਨਿਕ ਖੇਤੀ ਜਿਹੜੀ ਆ ਉਹ ਕੀਤੀ ਜਾ ਰਹੀ ਆ। ਫਿਰੋਜ਼ਪੁਰ ਦੇ ਪਿੰਡ ਤੂਤ ਦਾ ਰਹਿਣ ਵਾਲਾ ਨੌਜਵਾਨ ਆ। ਅਗਰ ਫਿਰੋਜ਼ਪੁਰ ਵਾਸੀਆਂ ਨੂੰ ਅਪੀਲ ਕਰਾਂਗੇ ਕਿ ਅਗਰ ਤੁਸੀਂ ਸਪਰੇਅ ਵਾਲੀ ਸਬਜ਼ੀ ਛੱਡ ਕੇ ਆਰਗੈਨਿਕ ਸਬਜ਼ੀ ਜਿਹੜੀ ਖਰੀਦਣਾ ਚਾਹੁੰਦੇ ਹੋ ਤਾਂ ਇਸ ਨੌਜਵਾਨ ਨਾਲ ਸੰਪਰਕ ਜਿਹੜਾ ਉਹ ਕਰ ਸਕਦੇ ਹੋ। ਇਸ ਸਕਰੀਨ ਤੇ ਨੰਬਰ ਵੀ ਦਿੱਤਾ ਹੋਇਆ, ਤਾਂ ਤੁਸੀਂ ਇਸ ਨੌਜਵਾਨ ਨਾਲ ਸੰਪਰਕ ਕਰ ਸਕਦੇ ਹੋ ਤਾਂ ਕਿ ਇਸ ਦਾ ਵੀ ਹੌਸਲਾ ਜਿਹੜਾ ਉਹ ਵੱਧ ਸਕੇ। ਉੱਥੇ ਹੀ ਗੱਲ ਕਰੀਏ ਸਰਕਾਰਾਂ ਦੀ ਤਾਂ ਸਰਕਾਰਾਂ ਨੂੰ ਵੀ ਇਹੋ ਜਿਹੇ ਉਦਮੀ ਕਿਸਾਨਾਂ ਵੱਲ ਧਿਆਨ ਜਿਹੜਾ ਉਹ ਦੇਣਾ ਚਾਹੀਦਾ, ਉਹਨਾਂ ਨੂੰ ਸਬਸਿਡੀਆਂ ਜਿਹੜੀਆਂ ਉਹ ਦੇਣੀਆਂ ਚਾਹੀਦੀਆਂ ਤਾਂ ਕਿ ਉਹਨਾਂ ਦਾ ਹੌਸਲਾ ਜਿਹੜਾ ਉਹ ਵੱਧ ਸਕੇ। ਤਾਂ ਵੀਡੀਓ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦੇਣਾ ਤਾਂ ਕਿ ਇਸ ਨੌਜਵਾਨ ਦਾ ਜਿਹੜਾ ਕਾਰੋਬਾਰ ਆ ਉਹ ਹੋਰ ਅੱਗੇ ਵੱਧ ਸਕੇ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।